ਮਾਨਨੀਯ ਪ੍ਰਧਾਨ ਮੰਤਰੀ Narendra Modi ਜੀ, ਮੈਂ ਚਾਲੀ ਪਰਸੈਂਟ ਹੈਂਡੀਕੈਪਟ ਹਾਂ ਅਤੇ ਬ੍ਰੇਨ ਹੈਮਰੇਜ ਦਾ ਮਰੀਜ਼ ਹਾਂ ਅਤੇ ਅੱਜ ਮੈਂ ਇਹ ਵੀਡੀਓ ਬਹੁਤ ਹੀ ਮਜਬੂਰੀ ਨਾਲ ਬਣਾ ਰਿਹਾ ਹਾਂ, ਕਿਉਂਕਿ ਮੇਰੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ Bhagwant Mann ਜੀ ਮੈਨੂੰ ਇਨਸਾਫ ਦਿਵਾਉਣ ਵਿੱਚ ਨਾਕਾਮ ਰਹੇ। ਮਾਣਯੋਗ ਪ੍ਰਧਾਨ ਮੰਤਰੀ ਜੀ, ਮੈਨੂੰ ਦਿਮਾਗ ਮੇਰਾ ਇੰਨਾ ਵਧੀਆ ਜ਼ਿਆਦਾ ਕੰਮ ਨਹੀਂ ਕਰਦਾ ਹਾਂ। ਮੈਂ ਇੱਕ ਛੋਟਾ ਜਿਹਾ ਯੂਟਿਊਬਰ ਹਾਂ ਅਤੇ ਬੇਰੁਜ਼ਗਾਰ ਹਾਂ। ਦੇਖੋ, ਬੈੱਡ ਤੇ ਬੈਠਾ ਹਾਂ, ਮੈਂ ਬੈੱਡ ਤੇ ਹੀ ਰਹਿੰਦਾ ਹਾਂ ਅਤੇ ਫੇਸਬੁੱਕ, ਟਵਿੱਟਰ, ਯੂਟਿਊਬ ਵਿੱਚ ਛੋਟੇ ਮੋਟੇ ਵੀਡੀਓ ਪਾਉਂਦਾ ਰਹਿੰਦਾ ਹਾਂ। ਮੈਂ ਆਪਣੇ ਪੰਜਾਬ ਦੇ ਵਿੱਚ ਰਹਿੰਦਾ ਹਾਂ ਅਤੇ ਇਕਵੰਜਾ ਸਾਲ ਮੇਰੀ ਉਮਰ ਹੈ, ਇਕਵੰਜਾ ਈਅਰ, ਅਤੇ ਮੇਰੇ ਪਿਤਾ ਜੀ ਆਰਮੀ ਤੋਂ ਰਿਟਾਇਰ ਸਨ। ਦੋ ਦੋ ਨੌਕਰੀਆਂ ਉਹਨਾਂ ਨੇ ਕੀਤੀਆਂ ਸੀ ਅਤੇ ਹੁਣ ਮੇਰੇ ਮਾਤਾ ਪਿਤਾ ਜੀ ਦੀ ਮੌਤ ਹੋ ਚੁੱਕੀ ਹੈ ਅਤੇ ਅਸੀਂ ਦੋ ਭਰਾ ਹਾਂ, ਹੋਰ ਕੋਈ ਭੈਣ ਨਹੀਂ ਹੈ। ਮੇਰਾ ਸਕਾ ਭਾਈ ਆਰਮੀ ਤੋਂ ਰਿਟਾਇਰ ਰਜਿੰਦਰ ਕੁਮਾਰ ਡੋਗਰਾ ਰੈਜੀਮੈਂਟ ਤੋਂ ਰਿਟਾਇਰ ਆਇਆ ਹੋਇਆ ਹੈ, ਜਿਸ ਦਾ ਆਰਮੀ ਨੰਬਰ ਉਨਤਾਲੀ ਨੱਬੇ ਸੱਤ ਸੌ ਇਕਤਾਲੀ ਹੈ, ਕਿਉਂਕਿ ਉਹ ਉੱਨੀ ਸੌ ਨੱਬੇ 'ਚ ਭਰਤੀ ਹੋਇਆ ਸੀ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਰਿਟਾਇਰ ਆਇਆ ਸੀ। ਉਸਨੇ ਰਿਟਾਇਰ ਆਉਣ ਤੋਂ ਬਾਅਦ ਮੇਰੇ ਮਾਤਾ ਪਿਤਾ ਦੋਨੋਂ ਹੀ ਘਰ ਤੋਂ ਕੱਢ ਦਿੱਤੇ ਸਨ ਅਤੇ ਉਹਨਾਂ ਦੀ ਮੌਤ ਘਰ ਤੋਂ ਬਾਹਰ ਹੀ ਹੋਈ ਹੈ, ਆਪਣੇ ਜ- ਬਣਾਈ ਹੋਈ ਖੁਦ ਦੀ ਜ਼ਮੀਨ ਸੰਪਤੀ ਤੋਂ ਬਾਹਰ ਹੋਈ ਹੈ। ਅਤੇ ਹੁਣ ਮੇਰੇ ਰਜਿੰਦਰ ਕੁਮਾਰ ਭਰਾ ਨੇ, ਰਿਟਾਇਰ ਸੂਬੇਦਾਰ ਨੇ, ਮੇਰੇ ਉੱਪਰ ਕੋਰਟਾਂ ਵਿੱਚ ਝੂਠੇ ਕੇਸ ਪਾਏ ਹੋਏ ਹਨ ਅਤੇ ਮੈਨੂੰ ਘਰ ਤੋਂ ਕੱਢ ਦਿੱਤਾ ਹੈ। ਪੰਜ ਸਾਲ ਹੋ ਗਏ ਹਨ। ਮੈਂ ਆਪਣੇ ਪੰਜਾਬ ਸਟੇਟ ਦੇ ਵਿੱਚ ਬਹੁਤ ਦਰਖਾਸਤਾਂ ਦਿੱਤੀਆਂ ਆਨਲਾਈਨ, ਪਰ ਮੇਰੀ ਦਰਖਾਸਤ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਮੇਰੀਆਂ ਦਰਖਾਸਤਾਂ ਤੇ ਪੁਲਿਸ ਝੂਠੇ ਕੇਸਾਂ ਦਾ ਬਹਾਨਾ ਲੈ ਕੇ ਮੇਰੇ ਦਰਖਾਸਤਾਂ ਨੂੰ ਬਾਰ-ਬਾਰ ਬੰਦ ਕਰ ਦਿੰਦੀ ਹੈ। ਇਹ ਸੱਚ ਮੈਂ ਦੱਸਣਾ ਭੁੱਲ ਗਿਆ ਹਾਂ, ਬ੍ਰੇਨ ਹੈਮਰੇਜ ਦੀ ਵਜ੍ਹਾ ਤੇ ਮੇਰਾ ਦਿਮਾਗ ਨਹੀਂ ਕੰਮ ਕਰਦਾ। ਇਹ ਪੁਲਿਸ ਜ਼ਿਲ੍ਹਾ ਰੂਪਨਗਰ ਦੀ ਹੈ ਅਤੇ ਡਾਕਟਰਾਂ ਨੇ ਮੈਨੂੰ ਕਿਹਾ ਹੈ ਕਿ ਤੇਰੀ ਮੌਤ ਕਦੇ ਵੀ ਹੋ ਸਕਦੀ ਹੈ। ਤਾਂ ਮੈਂ ਸੋਚਦਾ ਹਾਂ ਕਿ ਮੇਰੇ ਮਾਤਾ ਪਿਤਾ ਦੀ ਮੌਤ ਵੀ ਘਰ ਤੋਂ ਬਾਹਰ ਹੋਈ ਹੈ ਅਤੇ ਮੈਂ ਵੀ ਬ੍ਰੇਨ ਹੈਮਰੇਜ ਦਾ ਮਰੀਜ਼ ਹਾਂ ਅਤੇ ਕਿਰਾਏ ਦੇ ਮਕਾਨ ਦੇ ਵਿੱਚ ਮੈਂ ਪਿੰਡ ਘਨੌਲਾ ਵਿੱਚ ਰਹਿੰਦਾ ਹਾਂ। ਡਰਦੇ ਹੋਏ ਜਾਨ ਬਚਾਉਣ ਦੇ ਮਾਰੇ ਕਿ ਕੋਈ ਝਗੜਾ ਨਾ ਹੋਵੇ ਤਾਂ ਕੋਈ ਨਹੀਂ, ਮੈਂ ਕਿਰਾਏ ਤੇ ਹੀ ਰਹਿ ਲੈਂਦਾ ਹਾਂ, ਮਜਬੂਰੀ ਹੈ ਮੇਰੀ ਜੀ। ਅਤੇ ਮੈਂ ਅੰਤ ਵਿੱਚ ਦੁਖੀ ਹੋ ਕੇ ਦਰਖਾਸਤਾਂ ਪੰਜਾਬ ਸੀਐਮਓ ਮੁੱਖ ਮੰਤਰੀ Bhagwant Mann ਜੀ ਦੀ ਮੇਲ ਈਮੇਲ ਤੇ ਪਾ ਕੇ ਅਤੇ ਡੀਜੀਪੀ ਜੀ ਨੂੰ ਅਤੇ ਮਾਲ ਮੰਤਰੀ ਜੀ ਨੂੰ ਪਾਈਆਂ ਸਨ, ਪਰ ਉਹਨਾਂ ਨੇ ਤਾਂ ਮੇਰੇ ਬੇਨਤੀ ਸੁਣ ਕੇ ਉਹ ਦਰਖਾਸਤਾਂ ਮੇਰੀਆਂ ਕਾਰਵਾਈ ਕਰਨ ਲਈ ਰੋਪੜ ਐਸਐਸਪੀ ਅਤੇ ਤਹਿਸੀਲਦਾਰ ਦੀ ਕੋਲ ਭੇਜੀਆਂ ਸਨ।
ਅਤੇ ਹੁਣ ਰੂਪਨਗਰ ਪ੍ਰਸ਼ਾਸਨ ਉਹਨਾਂ ਦਰਖਾਸਤਾਂ ਤੇ ਵੀ ਕਾਰਵਾਈ ਨਹੀਂ ਕਰ ਰਿਹਾ ਹੈ, ਕੋਈ ਡਰ ਨਹੀਂ ਹੈ। ਹੁਣ Bhagwant Mann ਅਤੇ ਡੀਜੀਪੀ ਸਾਹਿਬ ਅਤੇ ਮਾਨਯੋਗ ਮਾਲ ਮੰਤਰੀ ਸਾਹਿਬ ਤਾਂ ਆ ਕੇ ਖੁਦ ਉਹਨਾਂ ਤੇ ਕੰਮ ਕਰਵਾ ਨਹੀਂ ਸਕਦੇ ਹੱਥ ਫੜ ਕੇ, ਕਿਉਂਕਿ ਇਹਨਾਂ ਨੇ ਤਾਂ ਕਰਨਾ ਹੀ ਨਹੀਂ ਹੈ, ਇਹਨਾਂ ਨੇ ਮਨ ਮਰਜ਼ੀਆਂ ਹੀ ਕਰਨੀਆਂ ਹਨ ਅਤੇ ਕਰ ਵੀ ਰਹੇ ਹਨ ਅਤੇ ਕਰ ਵੀ ਰਹੇ ਹਨ। ਸੌਰੀ, ਮੇਰੇ 'ਚ ਇੱਕ ਕਮੀ ਹੈ ਕਿ ਮੈਂ ਭੁੱਲ ਜਾਂਦਾ ਹਾਂ, ਬਾਰ-ਬਾਰ ਇੱਕੋ ਹੀ ਗੱਲ ਕਹਿਣ ਲੱਗ ਜਾਂਦਾ ਹਾਂ, ਮੈਨੂੰ ਮਾਫ ਕਰਨਾ ਮੰਤਰੀ ਜੀ, ਪ੍ਰਧਾਨ ਮੰਤਰੀ ਜੀ। ਜਦੋਂ ਸਾਡੇ ਮਜ਼ਾਕੀਆ ਕਰਨ ਵਾਲੇ Bhagwant Mann ਜੀ, ਮੇਰਾ ਖਿਆਲ ਅਠਾਸੀ ਸੌ ਉੱਨੀ ਸੌ ਅਠਾਸੀ ਉਣਾਨਵੇਂ ਨੱਬੇ ਚ ਕਮੇਡੀਅਨ ਬਣੇ ਸੀ, ਮੈਂ ਉਸ ਟਾਈਮ ਟਰੱਕ ਡਰਾਈਵਰ ਬਣਿਆ ਸੀ ਅਤੇ ਬਹੁਤ ਖੁਸ਼ੀ ਹੋਈ ਸੀ ਕਿ ਪੁਲਿਸ ਵਾਲਿਆਂ ਤੇ ਬੜੇ ਤਵੇ ਲਾਉਂਦਾ ਸੀ। ਅੱਜ ਖੁਦ ਇੱਕ ਕਮੇਡੀਅਨ ਹੀ ਬਣ ਕੇ ਰਹਿ ਗਏ ਹਨ। ਇਹਨਾਂ ਦਾ ਵੀ ਸ਼ੌਂਕ ਸੀ ਕਿ ਸੀਟ ਤੇ ਬੈਠਣਾ, ਮੁੱਖ ਮੰਤਰੀ ਜੀ ਤੇ ਬੈਠ ਤਾਂ ਗਏ, ਪਰ ਸੁਣਵਾਈ ਇਹਨਾਂ ਦੀ ਕੋਈ ਨਹੀਂ ਸੁਣਦਾ ਹੈਗਾ। ਖਾਸ ਕਰ ਪੁਲਿਸ ਤਾਂ ਇਹਨਾਂ ਦੀ ਬਿਲਕੁਲ ਨਹੀਂ ਸੁਣਦੀ ਹੈ, ਪੁਲਿਸ ਇਹਨਾਂ ਨੂੰ ਜ਼ੀਰੋ ਸਮਝਦੀ ਹੈ, ਕਿਉਂਕਿ ਇਹਨਾਂ ਨੇ ਤਾਂ ਦਰਖਾਸਤਾਂ ਭੇਜ ਦਿੱਤੀਆਂ ਸੀ ਕਾਰਵਾਈ ਕਰਨ ਲਈ ਰੋਪੜ ਐਸਐਸਪੀ ਦੇ ਕੋਲ, ਤਹਿਸੀਲਦਾਰ ਸਾਹਿਬ ਜੀ ਨੂੰ ਵੀ ਭੇਜ ਦਿੱਤੀਆਂ ਸੀ। ਰੋਪੜ ਦੇ ਐਸਐਸਪੀ ਅਤੇ ਡੀਐਸਪੀ ਸਦਰ ਥਾਣਾ ਰੂਪਨਗਰ ਦੇ ਰਾਜਪਾਲ ਜੀ ਅਤੇ ਇੰਸਪੈਕਟਰ ਸੰਨੀ ਖੰਨਾ ਸਦਰ ਰੂਪਨਗਰ ਅਤੇ ਪੁਲਿਸ ਚੌਂਕੀ ਇੰਚਾਰਜ ਘਨੌਲੀ, ਇਹਨਾਂ ਨੇ ਮੇਰੇ ਮਜ਼ਾਕ ਬਣਾਇਆ ਹੋਇਆ ਹੈ, ਮੇਰੀ ਗਰੀਬੀ ਦਾ ਨਜਾਇਜ਼ ਫਾਇਦਾ ਉਠਾ ਰਹੇ ਹਨ। ਮੇਰੇ ਭਰਾ ਨੇ ਮੇਰੇ ਘਰ ਦਾ ਰਸਤਾ ਬੰਦ ਕਰ ਦਿੱਤਾ ਹੈ ਅਤੇ ਮੇਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਮੈਂ ਗਰੀਬ ਹੋਣ ਕਰਕੇ ਵਾਰ-ਵਾਰ ਕੋਰਟਾਂ 'ਚ ਨਹੀਂ ਜਾ ਸਕਦਾ ਹਾਂ ਅਤੇ ਇਹ ਪੁਲਿਸ ਕੋਰਟਾਂ ਦੇ ਬਹਾਨਾ ਲੈ ਕੇ ਮੈਨੂੰ ਜਾਣਬੁੱਝ ਕੇ ਤੰਗ ਅਤੇ ਪਰੇਸ਼ਾਨ ਕਰ ਰਹੀ ਹੈ। ਜੇ ਮੈਨੂੰ ਕੱਲ੍ਹ ਨੂੰ ਮੇਰੀ ਮੌਤ ਹੋ ਜਾਂਦੀ ਹੈ ਤਾਂ ਇਸ ਗੱਲ ਦਾ ਜ਼ਿੰਮੇਵਾਰ ਪੂਰੀ ਸਾਡੀ ਪੰਜਾਬ ਸਟੇਟ ਦੀ ਸਰਕਾਰ ਹੋਏਗੀ ਤੇ ਰੂਪਨਗਰ ਪੁਲਿਸ ਹੋਏਗੀ ਤੇ ਐਸਐਸਪੀ ਸਾਹਿਬ ਹੋਣਗੇ ਤੇ ਰਾਜਪਾਲ ਜੀ ਡੀਐਸਪੀ ਹੋਣਗੇ, ਸੰਨੀ ਖੰਨਾ ਇੰਸਪੈਕਟਰ ਥਾਣਾ ਇੰਚਾਰਜ ਰੂਪਨਗਰ ਤੇ ਘਨੌਲੀ ਚੌਂਕੀ ਇੰਚਾਰਜ ਸੋਹਣ ਸਿੰਘ ਜੀ ਹੋਣਗੇ। ਇਹਨਾਂ ਦੀ ਛਾਣਬਾਣ ਛਾਣਬੀਣ ਕੀਤੀ ਜਾਵੇ। ਮੈਂ ਸਾਰੀਆਂ ਦਰਖਾਸਤਾਂ ਆਨਲਾਈਨ ਪਾਈਆਂ ਹੋਈਆਂ ਹਨ। ਇਸ ਆਨਲਾਈਨ ਜ਼ਮਾਨੇ ਦੇ ਵਿੱਚ ਤੁਸੀਂ ਵੀ ਉੱਥੇ ਬੈਠੇ ਦੇਖ ਸਕਦੇ ਹੋ ਕਿ ਮੇਰੀਆਂ ਕਿਹੜੀਆਂ ਦਰਖਾਸਤਾਂ ਹੈ, ਉਹ ਜਿਹੜੀਆਂ ਚਾਰ ਸਾਲਾਂ ਤੋਂ ਮੈਂ ਇਨਸਾਫ ਮੰਗ ਰਿਹਾ ਹਾਂ, ਬੰਦ ਹੀ ਕਰ ਦਿੱਤੀਆਂ ਜਾਂਦੀਆਂ ਹਨ। ਤੇ ਰਜਿੰਦਰ ਕੁਮਾਰ ਪੁਲਿਸ ਵਾਲੇ ਰਿਟਾਇਰ ਫੌਜੀ ਤੋਂ ਭਰਾ ਤੋਂ ਮੇਰੇ ਤੋਂ ਪੈਸੇ ਲੈ ਕੇ ਮੇਰੀਆਂ ਦਰਖਾਸਤਾਂ ਹੀ ਬੰਦ ਕਰ ਦਿੰਦੇ ਹਨ ਅਤੇ ਉਸ ਪਾਪੀ ਅਤਿਆਚਾਰੀ ਦੇ ਵਿਰੁੱਧ ਜਿਸਨੇ ਮਾਂ-ਬਾਪ ਨੂੰ ਹੀ ਘਰ ਤੇ ਕੱਢ ਦਿੱਤਾ ਸਨ। ਮੈਂ ਪੱਕੇ ਸਬੂਤ ਵੀ ਦਿਖਾਏ ਹਨ, ਸਾਰੀ ਪੁਲਿਸ ਨੂੰ, ਡੀਸੀ ਨੂੰ ਰੋਪੜ ਨੂੰ ਦਿਖਾਏ ਹਨ, ਐਸਡੀਐਮ ਸਾਹਿਬ ਨੂੰ ਵੀ ਭੇਜ ਦਿੱਤੇ ਹਨ। ਇਹ ਪੁਲਿਸ ਦੇ ਕੋਲ ਵੀ ਸਾਰੇ ਸਬੂਤ, ਵਿਦ ਸਬੂਤ ਮੈਂ ਸਭ ਕੁਝ ਦੱਸ ਰਿਹਾ। ਮੈਂ ਕੋਈ ਵੈਸੇ ਨਹੀਂ ਬੋਲ ਰਿਹਾ। ਅੱਜ ਕੱਲ੍ਹ ਦੇ ਜ਼ਮਾਨੇ 'ਚ ਕਾਗਜ਼ ਬੋਲਦੇ ਆ ਨਾ, ਤੇ ਮੇਰੇ ਕੋਲ ਕਾਗਜ਼ ਮੌਜੂਦ ਹਨ। ਮੈਨੂੰ ਮੇਰੇ ਘਰ ਨਹੀਂ ਭੇਜਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜੀ, ਤੁਸੀਂ ਵੀ ਜਦ ਪ੍ਰਧਾਨ ਮੰਤਰੀ ਬਣਨਾ ਸੀ, ਕਹਿੰਦੇ ਸੀ अच्छे दिन आने वाले हैं, एक मौका दे दो। आज आपको तीन चार चार पांच पांच मौके मिल चुके हैं, पर आज की डेट में गरीब दुखी है। जिस दिन गरीब सुखी हो जाएगा, ਕਿਸੇ ਨੂੰ ਵੋਟ ਮੰਗਣ ਵਾਸਤੇ ਦਰ ਦਰ ਦੀਆਂ ਠੋਕਰਾਂ ਵਾਸਤੇ ਜਾਵੇ, ਖਾਣ ਵਾਸਤੇ ਹੱਥ ਜੋੜਨ ਵਾਸਤੇ ਵੋਟਾਂ ਦੇ ਸਮੇਂ ਵਿੱਚ ਵੋਟਾਂ ਮੰਗਣ ਵਾਸਤੇ ਨਹੀਂ ਜਾਣਾ ਪੈਣਾ। ਵੱਡੀਆਂ ਵੱਡੀਆਂ ਜਿਹੜੀਆਂ ਤੁਸੀਂ ਲੈ ਕੇ ਕਾਰਾਂ, ਗੱਡੀਆਂ, ਮੋਟਰਸਾਈਕਲਾਂ, ਹਵਾਈ ਜਹਾਜ਼ਾਂ 'ਚ ਨਹੀਂ ਜਿਹੜੇ ਘੁੰਮਦੇ ਇੱਧਰ ਦੇ, ਅੱਜ ਇੱਥੇ ਕੱਲ੍ਹ ਉੱਥੇ, ਐਦਾਂ ਨਹੀਂ ਘੁੰਮਣਾ ਪੈਣਾ। ਜਿਸ ਦਿਨ ਗਰੀਬ ਦਾ ਤੁਸੀਂ ਭਲਾ ਕਰ ਦਿਓਗੇ, ਸੁੱਖ ਦੀ ਰੋਟੀ ਖਾਣ ਲੱਗ ਜਾਏਗਾ ਗਰੀਬ। ਪੈਸੇ ਵਾਲਾ ਜਿਹਨੂੰ ਰੋਟੀ ਮਿਲਦੀ ਹੈ, ਉਹਨੂੰ ਤਾਂ ਦੁੱਖ ਮਹਿਸੂਸ ਹੁੰਦਾ ਹੀ ਨਹੀਂ ਹੈ। ਦੁੱਖ ਆਤਮਾ, ਦੁਖੀ ਆਤਮਾ, ਗਰੀਬ ਤੋਂ ਪੁੱਛੋ ਕਿ ਦੁੱਖ ਕਿਆ ਹੁੰਦਾ ਹੈ। ਇਹ ਉਸਦਾ ਕਾਲਜਾ ਕਲੇਜਾ ਜਾਣਦਾ ਹੈ, ਮੰਜੇ ਤੇ ਪਿਆ ਮੇਰੇ ਵਰਗਾ ਅਪਾਹਿਜ ਆਦਮੀ ਜਾਣਦਾ ਹੈ। ਤੁਹਾਡੇ ਬਣਾਏ ਹੋਏ ਦੋ ਹਜ਼ਾਰ ਸੋਲਾਂ ਐਕਟ ਅਪਾਹਿਜ ਕਾਨੂੰਨ ਤੇ ਕੁਝ ਨਹੀਂ ਹੋ ਰਿਹਾ। ਮੈਂ ਸਾਰੇ ਪਾਸੇ ਦਰਖਾਸਤਾਂ ਦੇ ਕੇ ਦੇਖ ਲਈਆਂ, ਚੰਡੀਗੜ੍ਹ ਵੀ ਬੜੇ ਬੜੇ ਅਪਾਹਿਜ ਤੁਸੀਂ ਬਣਾਏ ਹੋਏ, ਖਾਨੇ ਬਣਾਏ ਹੋਏ ਹਨ ਆਪਣੇ, ਪਰ ਨਹੀਂ ਕਾਰਵਾਈ ਕੁਝ ਨਹੀਂ ਹੋ ਰਹੀ ਹੈ। ਮੇਰੇ ਭਰਾ ਰਿਟਾਇਰ ਰਜਿੰਦਰ ਕੁਮਾਰ ਦੇ ਖਿਲਾਫ ਧਾਰਾ ਚਾਰ ਸੌ ਵੀਹ, ਭਰਾ ਨਾਲ ਧੋਖਾਧੜੀ, ਮਾਤਾ ਪਿਤਾ ਦੇ ਨਾਲ ਧੋਖਾਧੜੀ ਦਾ ਪਰਚਾ ਦਰਜ ਨਹੀਂ ਕਰ ਪਾ ਰਹੀ ਹੈ ਪੁਲਿਸ ਅਤੇ ਨਾ ਹੀ Bhagwant Mann ਜੀ ਕਰਵਾ ਪਾ ਰਹੇ ਹਨ। ਅਤੇ ਮੈਂ ਦੁਖੀ ਹੋ ਕੇ ਖੁਦ ਐਪਲੀਕੇਸ਼ਨ ਦਿੱਤੀ ਕਿ ਮੇਰੀ ਜ਼ਮੀਨ ਤੇ ਧਾਰਾ ਇੱਕ ਸੌ ਪੰਤਾਲੀ ਲਗਾ ਦਿਓ ਕਿ ਤਾਂ ਕਿ ਅਸੀਂ ਦੋਨੇ ਭਰਾਵਾਂ ਵਿੱਚੋਂ ਕਿਸੇ ਦੀ ਇੱਕ ਅੱਧੇ ਦੀ ਜਾਨ ਨਾ ਚਲੇ ਜਾਵੇ ਲੜਾਈ ਝਗੜੇ ਦੇ ਵਿੱਚ, ਤੁਹਾਡਾ ਤਾਂ ਕੁਝ ਨਹੀਂ ਜਾਣਾ ਹੈ, ਮੇਰਾ ਇੰਨਾ ਹੀ ਭਲਾ ਕਰ ਦਿਓ ਕਿ ਤਾਂ ਕਿ ਉਸ ਜ਼ਮੀਨ ਨੂੰ ਨਾ ਮੈਂ ਵਾਹ ਸਕਾਂ, ਨਾ ਮੇਰਾ ਭਰਾ ਰਜਿੰਦਰ ਕੁਮਾਰ ਵਾਹ ਸਕੇ, ਜਿਸ ਤੇ ਉਸਨੇ ਕਬਜ਼ਾ ਕੀਤਾ ਹੋਇਆ ਹੈ। ਵਾਹ ਦਾ ਮਤਲਬ ਉਹ ਬਿਜਾਈ ਨਾ ਉਹ ਕਰੇ ਨਾ ਮੈਂ ਕਰਾਂਗਾ। ਕਿਹੜਾ ਮੂਰਖ ਆਦਮੀ ਹੈ ਜਿਹੜਾ ਆਪਣੀ ਹੀ ਜ਼ਮੀਨ ਤੇ ਧਾਰਾ ਇੱਕ ਸੌ ਪੰਤਾਲੀ ਲਗਾਉਣ ਲਈ ਕਹਿੰਦਾ ਹੈ? ਇਹ ਗੱਲ ਮੇਰੀ ਪੰਜਾਬ ਸਰਕਾਰ ਦੀ ਸਮਝ ਦੇ ਵਿੱਚ ਤਾਂ ਆਈ ਨਹੀਂ ਹੈ, ਰੂਪਨਗਰ ਰੋਪੜ ਪੁਲਿਸ ਪ੍ਰਸ਼ਾਸਨ ਦੀ ਸਮਝ ਦੇ ਵਿੱਚ ਤਾਂ ਆਈ ਨਹੀਂ ਹੈ। ਜੇ ਤੁਹਾਡੀ ਜਾਂ ਤੁਹਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਸਮਝ ਦੇ ਵਿੱਚ ਇਹ ਗੱਲਾਂ ਆਉਂਦੀਆਂ ਹਨ ਤਾਂ ਕਿਰਪਾ ਮੇਰੀ ਮਦਦ ਕਰ ਦਿਓ, ਨਹੀਂ ਤਾਂ ਮੈਂ ਵੀ ਮਰ ਜਾਊਂਗਾ। ਇੱਕ ਗਰੀਬ ਹੋਰ ਮਰ ਜਾਏਗਾ ਤਾਂ ਕਿਸੇ ਨੂੰ ਕਿਆ ਘਾਟਾ ਪੈ ਜਾਣਾ ਹੈ, ਕਿਸੇ ਦਾ ਕੁਝ ਨਹੀਂ ਜਾਣਾ ਹੈ, ਕਿਉਂਕਿ ਇਨਸਾਨ ਤਾਂ ਰੋਜ਼ ਮਰਦੇ ਹਨ। ਤੁਹਾਨੂੰ ਤਾਂ ਇੰਨਾ ਹੀ ਪਤਾ ਹੈ, ਮੈਨੂੰ ਤਾਂ ਇਹ ਲੱਗਦਾ ਹੈ।